ਐਡਵੋਕੇਟ ਜੋਤੀਪਾਲ ਭੀਮ, ਜੋ ਕਿ ਪਠਾਨਕੋਟ ਦੇ ਮਸ਼ਹੂਰ ਵਕੀਲ ਨੇ, ਉਹਨਾਂ ਦੇ ਬੇਟੇ ਨਾਲ ਫਰਵਰੀ ਮਹੀਨੇ ਕੁਝ ਲੋਕਾਂ ਦੇ ਵੱਲੋਂ ਮਾਰ ਕੁਟਾਈ ਕੀਤੀ ਗਈ, ਜਿਸ ਦੇ ਬਾਅਦ ਜੋਤੀਪਾਲ ਭੀਮ ਦੇ ਵੱਲੋਂ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਅਤੇ ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਪਰ ਤਫਤੀਸ਼ ਦੇ ਦੌਰਾਨ ਜੋਤੀਪਾਲ ਭੀਮ ਦਾ ਆਰੋਪ ਹੈ ਕਿ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਵੱਲੋਂ ਸਬੂਤਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਚਲਦਿਆਂ ਅੱਜ ਜੋਤੀਪਾਲ ਭੀਮ ਦੇ ਵੱਲੋਂ ਪਠਾਨਕੋਟ ਸਿਟੀ ਦੇ ਡੀਐਸਪੀ ਰਜਿੰਦਰ ਮਨਹਾਸ ਨਾਲ ਮੁਲਾਕਾਤ ਕਰ ਇੱਕ ਮੰਗ ਪੱਤਰ ਉਹਨਾਂ ਨੂੰ ਦਿੱਤਾ ਗਿਆ ਅਤੇ ਉਹਨਾਂ ਤੋਂ ਮੰਗ ਕੀਤੀ ਗਈ ਹੈ ਕਿ ਸਾਰੇ ਮਾਮਲੇ ਦੀ ਨਿਰਪੱਖ ਤਰੀਕੇ ਦੇ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਸੱਚ ਸਾਹਮਣੇ ਆ ਸਕੇ। ਮਹਿਕ ਰੰਧਾਵਾ, KRT News Network.
Vipan Kumar ਵੀਹ ਤਰੀਕ ਨੂੰ ਵੀ ਉੱਥੇ ਗਿਆ, ਸਾਡੇ ਪ੍ਰਧਾਨ ਨਾਲ ਗੱਲ ਕੀਤੀ ਸੇਮ, ਔਰ ਮੇਰੇ ਨਾਲ ਵੀ ਕੀਤੀ, ਹੋਰਾਂ ਨਾਲ ਵੀ ਕੀਤੀ। ਦੋਸਤੋ, ਜੇ ਸਾਨੂੰ ਨਿਆਂ ਨਾ ਮਿਲਿਆ ਤੇ ਫਿਰ ਅਸੀਂ ਧਰਨੇ ਲਾਵਾਂਗੇ। ਪਠਾਨਕੋਟ ਦੇ ਵਿੱਚ ਕਿੰਨੀਆਂ ਕੰਪਲੇਂਟਾਂ, ਕਿੰਨੀਆਂ ਸ਼ਡਿਊਲ ਕਾਸਟ ਗਰੀਬ ਲੋਕਾਂ ਦੇ ਕਤਲ ਹੋਏ ਆ, ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਉਹਨਾਂ ਦੇ ਪਰਚੇ ਕੈਂਸਲ ਹੋ ਜਾਂਦੇ ਆ। ਕਿੰਨੇ ਲੋਕ ਥਾਣੇ ਧੱਕੇ ਖਾਂਦੇ, ਨਿਆਂ ਨਹੀਂ ਮਿਲਦਾ। ਇਸ ਕਰਕੇ ਹੁਣ ਮੈਨੂੰ ਸੜਕ ਤੇ ਆਣਾ ਪਿਆ, ਕਿਉਂਕਿ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਔਰ ਭਗਤ ਸਿੰਘ ਦੀ ਆਵਾਜ਼ ਆ ਕਿ ਸੰਘਰਸ਼ ਕਰਨਾ ਆ ਨਿਆਂ ਦੇ ਨਾਲ, ਕਾਨੂੰਨ ਦੇ ਨਾਲ। ਮੈਂ ਇਹਨੂੰ ਕਾਨੂੰਨ ਦਾ ਪਾਠ ਹੁਣ ਪੜ੍ਹਾ ਕੇ ਛੱਡਾਂਗਾ। ਜੇ ਇਹਨੂੰ ਨਿਆਂ ਨਾ ਮਿਲਿਆ, ਜੇ ਪੁਲਿਸ ਨੇ ਫੇਰ ਪੁਲਿਸ ਦੀ ਮਦਦ ਕੀਤੀ, ਤੇ ਫਿਰ ਲੋਕੋ ਥਾਣੇ ਜਾਣਾ ਬੰਦ ਕਰ ਦਿਓ, ਕਿਉਂਕਿ ਉੱਥੇ ਪੁਲਿਸ ਆ। ਔਰ ਵਕੀਲ ਭਰਾਵਾਂ ਨੂੰ ਵੀ ਬੇਨਤੀ, ਇੱਕ ਵਕੀਲ ਆ, ਕਿ ਫਿਰ ਪੁਲਿਸ ਦੇ ਵਿਰੁੱਧ ਕੇਸ ਨਾ ਲੜਿਓ, ਤੁਹਾਡੇ ਬੱਚਿਆਂ ਨੂੰ ਫਸਾ ਦੇਣਗੇ। ਜੇ ਇਹਨਾਂ ਦੇ ਬੱਚਿਆਂ ਦੇ ਨਾਂ ਆਣਗੇ, ਬੜਾ ਸੀਰੀਅਸ ਮੈਟਰ ਹੈ। ਗਰੀਬ ਲੋਕੋ, ਫਿਰ ਵਕੀਲੀ ਨਾ ਕਰਿਓ, ਖਤਰਾ ਆ ਫਿਰ ਤੁਹਾਨੂੰ ਇਹਨਾਂ ਪੁਲਿਸ ਅਫਸਰਾਂ ਕੋਲੋਂ ਜਿਹੜੇ ਖੁਦ ਫਸਾਉਣ ਦੀਆਂ ਯੋਜਨਾਵਾਂ ਬਣਾ ਰਿਹਾ। ਕਿਹੜੇ ਕਿਹੜੇ ਇਹਦੇ ਨਾਲ ਹੈ ਵਿਪਨ ਦੇ, ਇਹਦੇ ਸਾਰੇ ਮੋਬਾਈਲ ਟਰੇਸ ਕਰੋ। ਕਿਹੜੇ ਕਿਹੜੇ ਪੁਲਿਸ ਅਫਸਰ ਨਾਲ ਇਹਨੇ ਗੱਲ ਕੀਤੀ ਆ, ਕਿੱਥੋਂ ਕਿੱਥੋਂ ਇਹਨੇ ਵੀਡੀਓ ਲੈ ਰਿਹਾ, ਕਿੱਥੋਂ ਕਿੱਥੋਂ ਕੀ ਕਰ ਰਿਹਾ, ਚਿੰਤਾ ਦਾ ਵਿਸ਼ਾ ਆ। ਇਹ ਮੇਰਾ ਨਹੀਂ, ਜੇ ਮੈਂ ਇੰਨਾ ਆਕਰੋਸ਼ ਹੁੰਦਾ ਤਾਂ ਛੇ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਪਰ ਮੈਂ ਛੇ ਮਹੀਨੇ ਚੁੱਪ ਰਿਹਾ ਕਿਉਂਕਿ ਮੈਨੂੰ ਨਿਆਂ ਤੇ ਭਰੋਸਾ ਸੀ। ਇਹਨੇ ਵੱਡੇ ਅਫਸਰਾਂ ਨੂੰ ਪੈਸੇ ਦੇ ਕੇ, ਕਈਆਂ ਨੂੰ ਰਿਸ਼ਵਤ ਦੇ ਕੇ ਮੇਰੇ ਪ- ਪਰਚੇ 'ਤੇ ਛੇੜਛਾੜ ਕੀਤੀ ਆ, ਪਰ ਮੈਂ ਫਿਰ ਵੀ ਨਿਆਂ ਤੇ ਯਕੀਨ ਕਰਨਾ। ਨਿਆਂ ਨਾ ਮਿਲਿਆ ਤੇ ਵਿਰੋਧ ਹੋਏਗਾ ਜੀ।